ਅਡਾ ਕਿਸ ਤਰ੍ਹਾਂ ਹੋਇਆ ਪਹਿਲਾ ਰਿਕਾਰਡ ਕਦੋਂ ਹੋਇਆ ਕਿੰਨੀ ਭਜਨ ਅਠ ਕਰਨੀ ਪਈ ਉਹਨਾਂ ਸਮਿਆਂ ਚ ਮੈਨੂੰ ਭਜਨ ਅਸਤੇ ਨਹੀਂ ਕਰਨੇ ਪਈ ਉਹ ਜਦੋਂ ਕਹਿੰਦੇ ਹੁੰਦੇ ਆ ਨਾ ਵੀ ਮਹਾਰਾਜ ਦੀ ਨਿਗਾਹ ਸਵਰਲੀ ਹੋਵੇ ਤੇ ਫੇਰ ਰਸਤਾ ਪਈ ਮਿਲਦਾ ਜਾਂਦਾ ਆ ਜੀ ਜੀ ਬਿਲਕੁਲ ਅਸੀਂ ਇੱਥੇ ਇੱਕ ਪ੍ਰੋਗਰਾਮ ਹੀ ਉੱਥੇ ਸਵਰਲਤਾ ਨੂੰ ਬੁੱਕ ਕਰ ਲਿਆ ਅੱਛਾ ਤੁਸੀਂ ਬੁੱਕ ਕੀਤਾ ਹਾਂਜੀ ਲੁਧਿਆਣੇੋਂ ਠੀਕ ਹੈ ਜੀ ਉਹਦੇ ਨਾਲ ਆ ਗਿਆ ਸੰਮੁਖ ਸਿੰਘ ਜਾਦ ਵਾਹ ਵਾਹ ਆਜ਼ਾਦ ਜਿਹਗੜਿਆ ਆ ਗਿਆ ਤੇ ਪ੍ਰੋਗਰਾਮ ਖਤਮ ਹੋ ਗਿਆ ਰਾਤ ਨੂੰ ਠੀਕ ਹੈ ਜੀ ਰਾਤ ਦੇ ਪ੍ਰੋਗਰਾਮ ਲੱਗਦੇ ਹੀ ਮੇਰੇ ਉਹ ਸੱਜਣ ਹੀ ਬੜੇ ਜਿਨ੍ਹਾਂ ਦਾ ਪ੍ਰੋਗਰਾਮ ਅਹੀਂ ਅਛਾ ਜੀ ਉਥੇ ਤੁਸੀਂ ਵੀ ਗਾਇਆ ਤੁਹਾਡੀ ਗੱਲ ਟੋਕਦਾ ਮੈਂ ਹਾਂਜੀ ਅਛਾ ਜੀ ਤੇ ਮੈਨੂੰ ਕਹਿਣ ਲੱਗੇ ਵੀ ਦੋ ਕੁੜੀਆਂ ਤੂੰ ਲੈ ਕੇ ਆਈਂ ਸਵਰਲਾਤਾ ਤੇ ਕੱਲੀ ਨੇ ਆਉਣਾ ਆ। ਹਾਂਜੀ। ਉਹ ਮੈਂ ਦੋ ਕੁੜੀਆਂ ਤੇ ਇੱਕ ਪਾਸੇ ਰਹੀਆਂ ਇੱਕ ਵੀ ਨਾ ਮੇਰੇ ਨਾਲ ਆਈ ਉੱਤੇ। ਅੱਛਾ ਤੁਸੀਂ ਇਕੱਲੇ ਗਏ। ਆਹ ਤੇ ਮੈਂ ਆਪਣੇ ਘਰਵਾਲੀ ਨੂੰ ਕਿਹਾ ਮੈਂ ਗਿਆ ਵੀ ਸਿਆਲ ਦੇ ਦੇਣੀ ਫਰਵਰੀ ਦੇ। ਹਾਂਜੀ। ਮੈਂ ਕਿਹਾ ਵੀ ਮੈਂ ਲੱਗਾ ਕੋਠੇ ਤੇ ਸੌਣ। ਹਾਂਜੀ। ਤੇ ਤੂੰ ਆਉਣਗੇ ਤੇ ਉਹਨਾਂ ਨੂੰ ਕਹਿ ਦੇ ਵੀ ਉਹ ਗਿਆ ਹੈ ਤੁਹਾਡੇ ਵਾਲੀ ਨਾਲ ਹੀ ਉਹਨਾਂ ਦਾ ਪਿੰਡ ਸੀ ਚਾਰ ਪੰਜ ਪੈੜੀਆਂ। ਅੱਛਾ ਜੀ। ਉਹ ਪਰਿਵਾਰ ਉਹਨਾ ਮੇਰੀ ਬੜੀ ਬਣਦੀ ਸੀ ਬਹੁਤ ਜ਼ਿਆਦਾ ਜਾਣੀਗੇ ਠੀਕ ਹੈ ਜੀ ਉਹਨਾਂ ਦਾ ਭਾਣ ਜਾ ਆ ਗਿਆ ਮੇਰੇ ਕੋਲ ਮੈਨੂੰ ਕਹਿੰਦਾ ਮਾਮਾ ਹੀ ਤੁਸੀਂ ਇੱਥੇ ਬੈਠੇ ਆ ਤੇ ਉਧਰ ਤੇ ਪ੍ਰੋਗਰਾਮ ਸ਼ੁਰੂ ਆ ਹਾਂ ਜੀ ਮੈਂ ਕਿਹਾ ਇਤਰੇ ਤਰ੍ਹਾਂ ਗੱਲ ਉਹ ਕਹਿੰਦਾ ਛੱਡੋ ਤੁਸੀਂ ਗਾ ਕਰੋ ਅੱਛਾ ਸਾਜੀ ਮੇਰੇ ਹੈਗੇ ਹੀ ਕੋਲ ਅੱਛਾ ਉਹ ਸਵਰਨ ਲਤਾ ਨੇ ਉਹਨਾਂ ਨੇ ਆਖਿਆ ਵੀ ਆ ਮੁੰਡੇ ਨੂੰ ਟਾਈਮ ਦੇਣਾ ਉਹ ਕਹਿੰਦੀ ਵੀ ਤੁਸੀਂ ਸਮਾਂ ਕਾਨੂੰ ਖਰਾਬ ਕਰਨਾ ਹਾਂ ਮੈਂ 2 ਘੰਟੇ ਲਾਉਣੇ ਆ ਠੀਕ ਆ ਉਹ ਮਾੜਾ ਜਿਹੜਾ ਲੰਬੜਦਾਰ ਹੀ ਨਾ ਵੱਡਾ ਜੀ ਉਹ ਕਹਿਣ ਲੱਗਾ ਵੀ ਬੀਬੀ ਤੈਨੂੰ ਪੈਸੇ ਕਿਨੇ ਦੇਣੇ ਆ ਕਹਿੰਦੀ ਵੀ ਮੈਨੂੰ ਤੁਸੀਂ ਦੇਣਾ 600 ਰੁਪਈਆ ਹੋਰ ਅੱਛਾ ਜੀ ਉਹ ਕਹਿੰਦਾ ਹਾਂ ਲੈ 600 ਰੁਪਈਆ ਠੀਕ ਆ ਤੇ ਤੂੰ ਹੁਣ ਬਹਿ ਜਾ ਇੱਥੇ ਅੱਛਾ ਉਹ ਬਹਿ ਗਈ ਉਦੋਂ ਰਿਵਾਜ ਹੁੰਦਾ ਸੀ ਮਤਲਬ ਕੀ ਗਾਣਾ ਤੇ ਕਲੀਆਂ ਗਾਉਣੀਆਂ ਜੀ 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 ਤੇ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਆਹ ਸੁਰ ਕਿਦਾਂ ਮਤਲਬ ਲਾਉਣਾ ਜਾਂ ਕਿਦਾਂ ਆਈ ਤਕੀਣਾ ਹੀ ਉਹ ਅਜੇ ਉਦੋਂ ਤੁਸੀਂ ਪ੍ਰੋਗਰਾਮ ਵੀ ਕਰਦੇ ਸੀ ਸਾਰਾ ਕੁਝ ਤੇ ਸੁਰ ਦਾ ਤੁਹਾਨੂੰ ਪਤਾ ਨਹੀਂ ਸੀ ਵੀ ਇਹ ਸੁਰ ਦੇ ਨਾਲ ਗਾਉਣਾ ਤੁਸੀਂ ਗਾਣੀ ਸਮਝਦੇ ਅੱਛਾ ਜੀ ਮਤਲਬ ਉਦੋਂ ਜਵਾਨੀ ਹੀ ਤੇ ਜਵਾਨੀ ਵਿੱਚ ਇਹ ਨਹੀਂ ਵੀ ਮਾਰਾ ਜਾ ਸਾਰ ਉੱਚਾ ਰੱਖਿਆ ਜਾਂ ਜਾਂ ਕਿਦਾਂ ਮਤਲਬ ਪੂਰਾ ਮਹਿਸੂਸ ਨਹੀਂ ਹੋਣਾ ਕੰਨ ਭਾ ਆ ਜਾਂਦੇ ਸੀ ਗਾਣਾ ਹੂਲ ਦੇ ਨਾਲ ਪੂਰਾ ਗਾਉਣਾ ਅੱਛਾ ਜੀ ਉਹ ਮੈਂ ਜਦੋਂ ਦੋ ਤਿੰਨ ਕਲੀਆਂ ਗਾਈਆਂ ਤੇ ਲੋਕੀ ਕਹਿਣ ਪੀਏ ਬੰਦੇ ਨੂੰ ਹੀ ਲਾਓ ਉਹਨਾਂ ਦੇ ਜਿੰਨੇ ਰਿਸ਼ਤੇਦਾਰ ਹੈ ਅੱਛਾ ਜੀ ਉਥੋਂ ਮੇਰੀ ਇਜਾਦ ਨਾ ਬਣ ਗਈ ਗੱਲ ਅੱਛਾ ਆਜ਼ਾਦ ਨੇ ਮੇਰੇ ਘਟ ਤੋਂ ਘਟ ਕੋਈ 10 ਨੰਬਰ ਲਖਾਏ ਉਹਨੇ ਵੀ ਐਡਰੈਸ ਅੱਛਾ ਤੇ ਉਦੋਂ ਟੈਲੀਫੋਨਾਂ ਦਾ ਰਵਾਜ ਹੈ ਨਹੀਂ ਜੀ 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 ਉਹ ਮੈਂ ਕਿਹਾ ਵੀ ਤੁਸੀਂ ਇੰਨੇ ਟੈਲੀਫੋਨ ਕੀ ਕਰਨੇ ਆ ਹਾਂ ਜੀ ਆਪਣੇ ਨੰਬਰ ਕੀ ਕਰਨੇ ਆ ਠੀਕ ਆ ਉਹ ਅੱਗੋਂ ਹੱਸ ਕੇ ਤੇ ਕਹਿਣ ਲੱਗਾ ਯਾਰ ਕਿਤੇ ਗਵਾਚ ਹੀ ਜਾਂਦਾ ਆ ਅੱਛਾ ਤੇ ਤੈਨੂੰ ਕੋਈ ਧਰਾ ਜ ਮੈਂ ਕਿਹਾ ਨਹੀਂ ਮੈਂਗਾ ਲੈ ਮੈਂ ਫਿਰ ਨੰਬਰ ਦੇ ਦਿੱਤਾ ਜੀ ਇਹਨੂੰ ਅੱਛਾ ਉਹਨੇ ਮੈਨੂੰ ਇਹ 10 ਨੰਬਰ ਕਿਦਾਂ ਮਤਲਬ ਵੀ ਵੱਖ-ਵੱਖ ਨੰਬਰ ਲਿਖਾਇ ਤੁਸੀਂ ਨਹੀਂ ਐਡਰੈਸ ਲਖਾਈ ਗਿਆ ਕਿ ਉਹਨੂੰ ਕਿਹੜਾ ਵੀ ਟੈਲੀਫੋਨ ਨੂੰ ਦੇਹੀ ਅੱਛਾ ਮਤਲਬ ਵੱਖ-ਵੱਖ ਉਹ ਕਾਪੀ ਤੇ ਦਾ ਕਾਗਜ਼ ਤੇ ਲਖਾਈ ਗਿਆ ਉਹਨੇ ਕੋਈ ਕੇਹੇ ਜੇਬ ਚ ਪਾ ਲਿਆ ਕੋਈ ਕੇਹੇ ਜੇਬ ਚ ਪਾ ਲਿਆ ਇਦਾਂ ਅਡਰੈਸ ਕੋਈ ਯਾਨੀ ਦਸਾਂ ਥਾਵਾਂ ਤੇ ਲਿਖ ਲਿਆ ਦਸਾਂ ਥਾਵਾਂ ਤੇ ਠੀਕ ਹੈ ਉਹਨੇ ਜੀ ਕਰਦਿਆਂ ਕਰਾਉਂਦੇ ਆ ਨਾ ਮੈਨੂੰ ਉਹਨੇ ਬਾਰ ਮੇ ਆਪਣੇ 8ਵੇਂ ਮਹੀਨੇ ਵਿੱਚ ਉਹਨੇ ਚਿੱਠੀ ਭਾਈ ਫਰਵਰੀ ਦਾ ਮਿਲਿਆ ਮੈਨੂੰ ਅੱਛਾ ਜੀ ਫੜਾ ਫੜ ਮੇਰੀ ਚਿੱਠੀ ਸੁਣ ਕੇ ਤੇ ਆ ਜਾ ਅੱਛਾ ਤੇ ਉਦੋਂ ਫਰਵਰੀ ਦਾ ਮਹੀਨਾ ਜਿੱਤਰਾ ਜੱਟਾਂ ਵਾਸਤੇ ਹੁੰਦਾ ਨਾ ਤੇਰ ਦਾ ਮਹੀਨਾ ਤੇਰਮਾ ਹਾਂਜੀ ਹਾਂਜੀ ਉਹਨਾਂ ਕੋ ਪੈਸਾ ਪੂਹਾ ਨਹੀਂ ਕੋਈ ਹੁੰਦਾ ਫੜਾ ਮਾਰਨ ਨੂੰ ਜਿੰਨੀਆਂ ਮਰਦੀ ਮਾਰੀ ਜਾਣ ਬਿਲਕੁਲ ਬਿਲਕੁਲ ਇਹ ਸਾਡੇ ਵਾਸਤੇ ਵੀ ਤੇਰਮਾ ਮਹੀਨਾ ਹੀ ਉਹ ਪੈਸਾ ਕੋਲ ਕੋਈ ਨਾ ਹਾਂਜੀ ਮੈਂ ਜੀ ਚਿੱਠੀ ਪੜ ਕੇ ਤੇ ਟੰਗ ਦਿੱਤੀ ਅਗਲੇ ਦਿਨ ਫੇਰ ਆ ਗਈ ਅਗਲੇ ਦਿਨ ਫੇਰ ਜਾ ਗਈ ਅੱਛਾ ਲੋ 3 ਚਿੱਠੀਆਂ ਉਹਨਾਂ ਪਾਈ ਤੁਹਾਨੂੰ ਤੁਸੀਂ ਯਕੀਨ ਕਰਕੇ ਜਾਣੇ ਉਹਨੇ 8ਵੀਂ ਚਿੱਠੀ ਤੇ ਲਿਖਿਆ ਅੱਛਾ ਪੀ ਜੇ ਤੂੰ ਆਉਣਾ ਤੇ ਤੇਰੀ ਮਰਜ਼ੀ ਨਹੀਂ ਤੇ ਵਾਹਿਗੁਰਦੀ ਕਾ ਖਾਲਸਾ ਤੇ ਵਾਹਿਗੁਰਦੀ ਕੀ ਫਤਿਹ ਬੜੀ ਮੈਂ ਨਾ ਪਿਆਰ ਸਾਹਿਬ ਹੀ ਦੇਣ ਤੁਹਾਨੂੰ ਬੇਟੀ ਨਾ ਛੋਟੀ ਜੀ ਕੋਈ 7-8 ਸਾਲ ਦੀ ਠੀਕ ਆ ਉਹ ਮੈਂ ਪੜ ਕੇ ਟੰਗੀ ਤੇ ਚਿੱਠੀ ਤੇ ਉਹਨੇ ਪੜ ਲਈ ਕਿਤੇ ਅੱਛਾ ਉਹਨੇ ਫੇਨ ਨੂੰ ਇਹ ਮੇਰੇ ਘਰ ਦੀ ਆ ਜਿਹੜੀ ਆ ਉਹ ਤਿਆਰੀ ਬਹੁਤ ਲਿੱਸੀ ਜੀ ਹਿਆ ਜੀ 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 ਤੇ ਇਹ ਕਹਿਣ ਲੱਗੀ ਵੀ ਇਹ ਮੇਰੇ ਕੋਲ ਗਈ ਜਿੱਥੇ ਅਸੀਂ ਬੈਠੇ ਸੀ ਟਾਲੀਆਂ ਥੱਲੇ ਹਾਂਜੀ ਉੱਥੇ ਮੱਝ ਮੂਝ ਉੱਥੇ ਮਨ ਛੱਡਣੀ ਉੱਥੇ ਬੈਠੇ ਰਹਿਣਾ ਯਾਰਾਂ ਦੋਸਤਾਂ ਨਾਲ ਠੀਕ ਆ ਇਹ ਮੈਨੂੰ ਕਹਿੰਦੀ ਵੀ ਤੂੰ ਜਾਂਦਾ ਕਿਉਂ ਨਹੀਂ ਉੱਥੇ ਜਿੱਦਾਂ ਦਬਕੇ ਨਾ ਜਾਣੀਏ ਬਸ ਮਤਲਬ ਬੁਲਾਉਂਦੇ ਆ ਹਾਂ ਪਿਓ ਨੇ ਇੰਨੀਆਂ ਚਿੱਠੀਆਂ ਪਾਈਆਂ ਠੀਕ ਆ ਮੈਂ ਜੀ ਗਿਆ ਉੱਥੇ ਲੁਧਿਆਣੇ ਅੱਛਾ ਜੀ ਦਰਬਾਗ ਸਿੰਘ ਜੀ ਤੁਸੀਂ ਯਕੀਨ ਕਰਕੇ ਜਾਣਿਓ ਕਿ ਮੈਨੂੰ ਉਹਨੇ ਪਤਾ ਨਹੀਂ ਨਾ ਇੱਥੋਂ ਲੈ ਕੇ ਤੇ ਉਹ ਪਰੇ ਤੱਕ ਤੁਰਦਿਆਂ ਤੁਰਦਿਆਂ ਜਦੋਂ ਉਹਨੇ ਵੇਖ ਲਿਆ ਤਾਂ ਉਹਨੇ 50 ਗਾਲਾਂ ਕੱਢੀਆਂ ਮੈਨੂੰ ਅੱਛਾ ਮੇਰੇ ਇੱਕ ਨਹੀਂ ਜਾਣੀ ਕਿ ਮਨ ਤੇ ਆਈ ਇਹ ਬੰਦਾ ਮੇਰਾ ਇਹ ਕੋਈ ਜਾਣ ਪਛਾਣਿਆ ਨਹੀਂ ਇਹ ਤਾਂ ਉਹਨੇ ਹੀ ਤੇ ਗਾਲਾਂ ਕੱਢਣ ਡਿਆ ਠੀਕ ਆ ਮੇਰੇ ਇੱਕ ਵੀ ਮਨ ਤੇ ਆਈ ਨਹੀਂ ਕੋਈ ਐਸੀ ਪ੍ਰਮਾਤਮਾ ਮੰਨੂ ਗੱਲ ਹੋਈ ਮੈਨੂੰ ਠੀਕ ਹੈ ਜੀ ਹੈਰ ਅੰਦਰ ਬੈਗੇ ਉਹਨੇ ਪਾਣੀ ਪੂਣੀ ਪਿਆਇਆ ਚਾਹ ਪਿਆਈ ਮੈਨੂੰ ਕਹਿੰਦਾ ਉੱਠ ਅੱਛਾ ਮੈਂ ਕਹਾ ਹਾਂਜੀ ਕਹਿੰਦਾ ਚਾਹ ਨਾਲ ਚਲੀ ਪਰੇ ਨਾਲ ਹੀ ਹੋਟਲ ਤੇ ਗਏ ਹਾਂਜੀ ਉੱਥੋਂ ਇਹਨੇ ਰੋਟੀ ਪਾਣੀ ਖਵਾਇਆ ਮੈਂ ਪੈਸੇ ਲੱਗਾ ਦੇਣ ਅੱਛਾ ਮੈਂ ਕਹਾ ਵੀ ਇਹ ਵੀ ਉਦਾਂ ਦਾ ਹੀ ਮਸਤ ਮਲਾਂਗੀ ਹੋ ਹਾਂਜੀ ਹਾਂਜੀ ਖਾਣ ਪੀਣ ਦਾ ਜਿਆਦਾ ਸ਼ਿਕੀਨ ਹੀ ਜੀ ਜੀ ਤੇ ਮੈਂ ਕਹਾ ਵੀ ਸ਼ੈਤ ਕੋ ਆਇਓ ਹੋਟਾ ਵਾਲਾ ਮੈਨੂੰ ਕਹਿੰਦਾ ਪੈਸੇ ਸਰਦਾਰ ਜੀ ਤੁਹਾਡੇ ਆ ਗਏ ਅੱਛਾ ਉਨੇ ਮੈਨੂੰ ਫੈਲ ਆਪਣੀ ਦੇਤੀ ਅੰਦਰ ਆਣ ਕੇ ਮੁੜ ਕੇ ਹਾਂਜੀ ਕਹਿੰਦਾ ਮੇਰ ਕੋ ਕੱਲ ਨੂੰ ਆਉਣਾ ਈ ਠੀਕ ਆ ਮੈਂ ਉਥੋਂ ਰਾਤ ਨੂੰ 11 ਵਜੇ ਗੱਡੀ ਬੈਠਾ ਤੇ 2:30 3 ਵਜੇ ਮੈਂ ਆਇਆ ਗਾਖਣਾ ਅੱਛਾ ਇੰਨਾ ਨੇ ਬੂਆ ਖੋਲਿਆ ਜੀ ਬੈਠੇ ਬੋਠੇ ਅੰਦਰ ਮੈਂ ਕਿਹਾ ਵੀ ਤੂੰ ਇਦਾਂ ਕਰ ਪਈ ਬੱਚੇ ਸੁੱਤੇ ਆ ਕਹਿੰਦੀ ਹਾਂ ਹਾਂਜੀ ਗਰਮੀ ਦੇ ਦਿਨ ਹੀ ਮੈਂ ਵੀ ਇਹਨੂੰ ਮੈਂ ਕਿਹਾ ਵੀ ਤੂੰ ਸੌਂ ਜਾ ਤੇ ਮੈਨੂੰ ਨਾ ਵਾਜੂਦ ਮਾਰੀ ਠੀਕ ਆ ਉਹ ਮੇਰੇ ਨਾ ਦਿਮਾਗ 'ਚ ਜਿੱਤਰਾ ਕੁਦਰਤੀ ਨਾ ਹਾਂਜੀ ਅੱਠ ਗਈ ਤੇ ਹੀ ਅੱਠ ਹੀ ਕੰਪੂਧੀਆਂ ਆ ਗਈਆਂ ਉਹਦੇ ਵਿੱਚ ਫਾਈਲ ਦੇ ਅੱਠ ਗੀ ਸੀਗੇ ਜਿਹੜੀ ਫਾਈਲ ਦੇ ਵਿੱਚ ਹੀ ਨਾ ਉਹਨੇ ਅੱਠ ਗੀ ਦੇ ਲਿਖੇ ਜੀ ਜੀ ਉਹ ਉਸੇ ਵੇਲੇ ਕੰਪੂਧੀਆਂ ਮੇਰੇ ਮਨ 'ਚ ਆ ਗਈਆਂ ਵੀ ਆ ਐਦੀ ਆ ਬਣਦੀ ਐ ਐਦੀ ਆ ਬਣਦੀ ਐ ਹਾਂਜੀ ਤੇ ਹੁਣ ਜਿਹੜਾ ਨਾ ਕੰਮ ਹੁਣ ਤੇ ਉਮਰ ਦੇ ਸਾਬ ਨਾਲ ਮਤਲਬ ਮਾੜਾ ਮੋਟਾ ਕਹਾਵਲ ਵੀ ਕਰ ਛੱਡੀ ਦੀ ਆ ਜੀ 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 ਤੇ ਉਦੋਂ ਮੇਰਾ ਦਿਮਾਗ ਬੜਾ ਚੱਲਦਾ ਹੁੰਦਾ ਸੀ ਜਿੱਦਾਂ ਕੰਪਿਊਟਰ ਹੁੰਦਾ ਸੀ ਜੀ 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 ਤੇ ਸੀ ਮੈਂ ਅਨਪੜ੍ਹ ਜੀ ਪੜ੍ਹ ਮੈਂ ਲੈਂਦਾ ਸੀ ਅੱਛਾ ਤੇ ਲਿਖਣਾ ਲੁਖਣਾ ਮੈਨੂੰ ਨਹੀਂ ਆਉਂਦਾ ਅਜੇ ਵੀ ਨਹੀਂ ਆਉਂਦਾ ਅੱਛਾ ਮਤਲਬ ਉਦੋਂ ਪੜ੍ਹ ਤੁਸੀਂ ਲੈਂਦੇ ਹੋ ਕਿਦਾਂ ਮਤਲਬ ਪੰਜਾਬੀ ਫੇ ਇਤਨਾ ਤੁਹਾਡੇ ਰਿਏ ਸੱਜਣਾ ਮਿੱਤਰਾਂ ਨਾਲ ਦੇਖ ਦੇਖ ਕੇ ਪੜ੍ਹ ਗਏ ਹਨ ਅੱਛਾ ਅੱਛਾ ਠੀਕ ਆ ਉਹਦੇ ਤੋਂ ਬਾਅਦ ਜੀ ਮੈਂ ਅਗਲੇ ਦਿਨ ਉਹਦੇ ਕੋਲ ਚਲਾ ਗਿਆ ਫੇਰ ਅੱਛਾ ਉੱਥੇ ਬੈਠੇ ਸੀ ਚੰਨ ਸਾਹਿਬ ਭੁਲਾਰਾਮ ਚੰਨ ਜੀ ਗਰਾਿਆਂ ਵਾਲੇ ਚੰਨ ਗਰਾਿਆਂ ਵਾਲਾ ਮੈਨੂੰ ਕਹਿਣ ਲੱਗੇ ਵੀ ਕਾਕਾ ਕਿੱਦਾਂ ਮੈਂ ਗਾ ਠੀਕ ਹੈ ਜੀ ਅੱਛਾ ਜੀ ਆਜ਼ਾਦ ਨਹੀਂ ਉਹਨੂੰ ਸੱਦਿਆ ਸੀ ਵਾਹ ਪਿਆ ਤੈਨੂੰ ਇੱਕ ਬੰਦਾ ਸੁਣਾਈਏ ਤੂੰ ਵੀ ਸੁਣਦਾ ਕਿਆ ਬਾਤ ਆ ਮੈਨੂੰ ਕਹਿੰਦਾ ਸੁਣਾ ਮੈਂ ਇੱਕ ਕਲੀ ਜਿਹਦੋਂ ਨੂੰ ਸੁਣਾਈ ਨਾ ਉਹ ਜਦੋਂ ਆਮ ਕਲੀ ਉਹ ਮੁੰਡੇ ਗਾਉਂਦੇ ਸੀ ਨਾ ਹਾਂਜੀ ਗਾਉਂਦੇ ਹੋਰ ਵੀ ਬੜੇ ਹੀ ਅੱਛਾ ਪਰ ਉਹਨਾਂ ਕੋਲ ਇਹ ਨਹੀਂ ਮੈਂ ਇਹ ਮਾਣਨਾ ਲੱਗਾ ਗੱਲ ਕਹਿਣ ਜੀ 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 ਉਹ ਜਿਹੜਾ ਮੋੜ ਹੀ ਨਾ ਮੋੜ ਨਹੀਂ ਕਿਸੇ ਕੋ ਵੀ ਸੈਟ ਆਉਂਦਾ ਭੰਗਦੋਂ ਤੁਸੀਂ ਗੀਤ ਸੁਣਾਇਆ ਤੇ ਫਿਰ ਉਹ ਕੀ ਕਹਿੰਦੇ ਵੀ ਰਿਕਾਰਡਿੰਗ ਕਰੀਏ ਆਪਾਂ ਚੱਲਣਾ ਮਰ ਰਿਕਾਰਡਿੰਗ ਤੇ ਚੰਨ ਕਹਿਣ ਲੱਗਾ ਵੀ ਚੱਲ ਵੇ ਹੁਣ ਕਿੱਧਰ ਨੂੰ ਜਾਣਾ ਮੈਂ ਕਿਹਾ ਵੀ ਮੈਂ ਵਾਪਸ ਜਾਣਾ ਜਿਲੰਦਰ ਠੀਕ ਆ ਕਹਿੰਦਾ ਚਲੋ ਹਾਂ ਜੀ ਗੱਡੀ 'ਚ ਬਹਿ ਗਏ ਉਹ ਦੀ ਜੇ ਅੱਛਾ ਉਹ ਗਰਾਇਆਂ ਲੈ ਆ ਜੀ ਗਰਾਇਆਂ ਉਹਨੇ ਆਣ ਕੇ ਮੈਨੂੰ ਆਪਣੀ ਫੈਲ ਦੇ ਦਿੱਤੀ ਚੰਨ ਸਾਹਿਬ ਜੀ ਨੇ ਅੱਛਾ ਮੈਨੂੰ ਕਹਿੰਦੇ ਆ ਲੈ ਬਈ ਠੀਕ ਆ ਤੇ ਸਵੇਰੇ ਮੈਨੂੰ ਆਣ ਕੇ ਸੁਣਾਉਣੇ ਆਏ ਅੱਛਾ ਕੰਮ ਸਵੇਰੇ ਹੀ ਹੁੰਦਾਰਾ ਉਹ ਰਾਤ ਨੂੰ ਸ਼ਾਮੀ ਫੜਾਈ ਫੈਲ ਸਵੇਰੇ ਲਾਓ ਆ ਠੀਕ ਆ ਉਹ ਆਜਾਦਵਾਲੀ ਤੇ ਫੈਲ ਰਹਿ ਗਈ ਅੱਛਾ ਜੀ ਹੁਣ ਮੇਰੇ ਮਨ ਵਿੱਚ ਗੀਤ ਹੈ ਜਾਣੀ ਗਿਆ ਜਾਦ ਵਾਲੇ ਵਕਤ ਚੁਕੇ ਹੀ ਜੀ ਪਰ ਮੈਂ ਹੁਣ ਚੰਦ ਨੂੰ ਵੀ ਨਹੀਂ ਜਵਾਬ ਦੇ ਸਕਦਾ ਕਿਉਂਕਿ ਮੈਨੂੰ ਸ਼ੌਂਕ ਹੈ ਵੀ ਮੈਂ ਰਿਕਾਰਡ ਮੇਰੇ ਹੋਣਗੇ ਆਹ ਵੱਖ-ਵੱਖ ਗੀਤਕਾਰਾਂ ਦੇ ਇਹਨਾਂ ਦੇ ਵੱਡੇ ਨਾਂ ਸੀ ਉਦੋਂ ਇਹਨਾਂ ਦੇ ਗੀਤ ਰਿਕਾਰਡ ਕਰਾਉਣਾ ਖੁਸ਼ੀ ਦੀ ਗੱਲ ਸੀ ਜੀ ਜੀ ਗਾਣੇ ਉਹਨਾਂ ਨੇ ਮੈਨੂੰ ਦਿੱਤੇ ਮੈਂ ਕੱਢੇ ਗਾਣੇ ਉਹ ਅਗਲੇ ਦਿਨ ਮੈਂ ਚੱਲ ਗਿਆ ਮੈਨੂੰ ਕਹਿੰਦਾ ਵੀ ਤੇਰੀ 11 ਅਗਸਤ ਨੂੰ ਰਿਕਾਰਡਿੰਗ ਆ ਆਸ਼ਾ ਜੀ ਤੇ ਆਪਾਂ 10 ਨੂੰ ਜਾਣਾ ਇੱਥੋਂ ਠੀਕ ਆ ਮੈਂ ਕਿਹਾ ਚੰਗਾ ਅਸ਼ਾ ਜੀ 10 ਰਾਤ ਨੂੰ ਇੱਥੋਂ ਗੱਡੀ ਤੇ ਬਹਿ ਗਏ ਅਸੀਂ ਜੀ ਉੱਥੇ ਗਏ ਦਿੱਲੀ ਹਾਂਜੀ ਜਾ ਕੇ ਤੇ ਕਮਲਾ ਮਾਰਕੀਟ ਹੀ ਇਹਨਾਂ ਦਾ ਆਪਣੇ ਦਫਤਰ ਐਨਰੀਕੋ ਵਾਲਿਆਂ ਦਾ ਐਨਰੀਕੋ ਦਾ ਠੀਕ ਹੈ ਜੀ ਔਰ ਕੌਡਾਂ ਕਰਾਈ ਇੱਕ ਗਾਣਾ ਕਰਦੇ ਆ ਕਰਦੇ ਆ ਦੋ ਹੋ ਗਏ ਦੋ ਕਰਦੇ ਆ ਕਰਦੇ ਆ ਤਿੰਨ ਹੋ ਗਏ ਅਛਾ ਜੀ ਉਹ ਜਿਹੜਾ ਮੈਂਜਰ ਹੀ ਨਾ ਉਹ ਕੰਪਨੀ ਦਾ ਉਹ ਬੜਾ ਖੁਸ਼ ਮਿਰਤੇ ਹੋਇਆ ਅਛਾ ਜੀ ਵਾਹ ਮੈਂਜਰ ਇੰਨਾ ਕੋ ਖੁਸ਼ ਹੋਇਆ ਉਹ ਕਹਿੰਦਾ ਯਾਰ ਤੂੰ ਇਦਾਂ ਕਰੇ ਕੋ ਹੋਰ ਗਾਣਾ ਕਰਾ ਅਛਾ ਜਿੱਦਾਂ ਮਾਨ ਨਾਲ ਹੀ ਅਗਲੇ ਨੂੰ ਕਹਿ ਦੀ ਦੇਣਾ ਇੱਕ ਹੋਰ ਕਰ ਦੇ ਹਾਂ ਠੀਕ ਆ ਉਹ ਕੀਤਾ ਜੀ ਮੈਂ ਚਾਰ ਗਾਣੇ ਕਰਾਏ ਜੀ ਮੈਨੂੰ ਕਹਿੰਦਾ ਵੀ ਤੈਨੂੰ ਕਾਲੀ ਦੀ ਨਹੀਂ ਪੰਜਾਬ ਦੀ ਮੈਂ ਕਿਹਾ ਵੀ ਮੈਨੂੰ ਬਾਹ ਦੀ ਕਾਲੀ ਆ ਪੰਜਾਬ ਦੀ ਮਸਾਂ ਦੇ ਆਏ ਉੱਥੋਂ ਆਏ ਪੰਜਾਬ ਮੈਂ ਕਿਹਾ ਉੱਥੇ ਹੀ ਆ ਘਰ ਵੀ ਉੱਥੇ ਆ ਮੇਰਾ ਠੀਕ ਆ ਤੇ ਮੈਨੂੰ ਕਹਿੰਦਾ ਵੀ ਆ ਲੈ ਡਰੈਸ ਉਹਨੇ ਚਿੱਠੀ ਜੀ ਦਿੱਤੀ ਐ ਕਿ ਮੈਨੂੰ ਹਾਂਜੀ ਮੈਨੂੰ ਕਹਿੰਦਾ ਉੱਥੇ ਚੱਲ ਜਾ ਰੀਗੇ ਲੋਟਲ ਵਿੱਚ ਅੱਛਾ ਆਹੀ ਚੱਲ ਗਏ ਰਾਤ ਉੱਥੇ ਰਹਿ ਦਿਨੇ ਫੇਰ ਆ ਗਏ ਉਹ ਜੀ ਦਿਨੇ ਆਏ ਤੇ ਫੇਰ ਮੈਨੂੰ ਕਹਿੰਦਾ ਵੀ ਹੁਣ ਗਾ ਇੱਕ ਗੀਤ ਹੋਰ ਅੱਛਾ ਗਾਇਆ ਜੀ ਹਾਂਜੀ ਇੱਕ ਹੋਰ ਗਾ ਜੀ ਅੱਛਾ 6 ਗਾਣੇ ਮੇਰੇ ਹੋ ਗਏ ਜੀ ਅੱਛਾ ਤੇ ਉਦੋਂ ਨਾਲ ਸ਼ਿਆ ਗੀਤਾਂ ਦਾ ਵੀ ਇੱਕ ਰਿਕਾਰਡ ਚੱਲਦਾ ਹੁੰਦਾ ਹੈ ਜੀ ਜੀ ਇੱਕ ਦੋ ਦਾ ਇੱਕ ਚੌ ਦਾ ਇੱਕ ਛਿਆ ਦਾ ਹਾਂਜੀ ਤੇ ਮੇਰੇ ਮਨ ਵਿੱਚ ਜਿੱਦਾਂ ਗੱਲਾਂ ਆਈ ਜਾਣ ਨਾ ਵੀ ਮੈਂ ਕਿਹਾ ਵੀ ਸ਼ਾਇਦ ਇਹਨੇ ਸ਼ਿਆ ਗੀਤਾਂ ਦਾ ਕੱਢਣਾ ਹੋਊਗਾ ਮੇਰਾ ਕੱਢਣਾ ਹੋਵੇ ਹਾਂਜੀ ਖੁਸ਼ ਹੋ ਗਿਆ ਜੀ ਉਦਾਂ ਮਨ ਖੁਸ਼ ਮੇਰਾ ਬਗੀਰ ਪਹਿਲੀ ਵਾਰੀ ਸ਼ੇ ਹੋ ਗਿਆ ਹਾਂ ਮੈਨੂੰ ਕਹਿਣ ਲੱਗਾ ਉਹ ਤਾਂ ਨਹੀਂ ਤੇ ਉਹਨੇ ਆਪਣੇ ਉੱਤੇ ਨਾ ਬਹਿ ਕਿਤੇ ਮਾੜੀ ਜੀ ਡਿਸਕਿਸ ਕੀ ਕੀ ਹਾਂਜੀ ਕਹਿੰਦਾ ਇਹਨੂੰ ਦੋ ਗਾਣੇ ਹੋਰ ਦੇ ਮੈਂ ਇਹਦਾ ਐਲਪੀ ਰਿਕਾਰਡ ਕੱਢਣਾ ਚਾਹਣਾ ਵਾਹ ਜੀ ਵਾਹ ਅੱਠ ਗੀਤਾਂ ਵਾਲਾ ਹਾਂ ਠੀਕ ਆ ਗਾਣੇ ਫੇਚਾਂ ਨੇ ਮੈਨੂੰ ਦਿੱਤੇ ਜੀ ਠੂਠਾ ਭੰਨ ਫੱਕਰਾਂ ਦਾ ਸੁਟਿਆ ਨਹੀਂ ਉੱਤਿਆਂ ਮਹਿੰਦਾ ਵਾਲੀਏ ਇਹ ਆ ਜਿਹੜਾ ਗਾਣਾ ਹਿਨਾ ਵੰਗਾ ਨਾ ਛਣਕਾ ਗੋਰੀਏ ਵੰਗਾ ਨਾ ਛਣਕਾ ਠੀਕ ਹੈ ਇਹ ਚੰਨੇ ਉਥੇ ਬੈਠ ਕੇ ਲੇ ਕੇ ਮੈਨੂੰ ਦਿੱਤਾ ਹਾਂਜੀ ਤੇ ਮੈਨੂੰ ਕਿ ਉਹਨੇ ਮਾਰਾ ਜਾ ਗੁਣਗਣਾਇਆ ਹਾਂਜੀ ਮੈਨੂੰ ਕਹਿੰਦਾ ਇਹਨੂੰ ਇਸ ਤਰ੍ਹਾਂ ਗਾ ਮਤਲਬ ਠੀਕ ਹੈ ਇਹ ਟੰਗ ਵੇਚੇ ਨੂੰ ਲੱਲਾ ਹਾਂਜੀ ਤੂੰ ਮੈਂ ਉਹਨੂੰ ਹੁੰਦਾ ਸੀ ਵੀ ਅਗਲੇ ਦੇ ਮੂੰਹ ਤੋਂ ਨਹੀਂ ਤੇ ਮੇਰੇ ਮੇਰੇ ਮੂੰਹ ਦੀ ਮੈਂ ਤਰਜਮੰਟੋਂ ਮਿੰਟੇ ਕੰਪੂਰ ਸਰਾ ਹੋ ਜਾਣਾ ਉਹ ਐਲਪੀ ਰਿਕਾਰਡ ਬਣ ਗਿਆ ਜੀ ਤੇ ਪਹਿਲਾ ਮੰਗਾ ਨਾ ਸ਼ੰਕਾ ਸੀਗਾ ਪਹਿਲਾ ਕੀ ਪਹਿਲਾ ਰਿਕਾਰਡ ਜਿਹੜਾ ਤੁਹਾਡਾ ਮੰਗਾ ਨਾ ਸ਼ੰਕਾ ਸੀ ਹਾਂਜੀ ਠੀਕ ਆ ਐਲਪੀ ਰਿਕਾਰਡ ਹੋ ਗਿਆ ਜੀ ਜੀ ਮਾਰਜੀ ਬੜੀ ਖੁਸ਼ੀ ਹੋ ਗਈ ਉੱਥੋਂ ਦਿੱਲੀੋਂ ਘਰ ਨੂੰ ਆ ਗਏ ਠੀਕ ਆ ਤੇ ਮੈਂ ਦਿਮਾਗ ਚ ਸੋਚਦਾ ਸੀ ਮੈਂ ਕਿਹਾ ਵੀ ਰਿਕਾਰਡ ਤੇ ਮੇਰਾ ਕਿਤੇ ਆਉਣਾ ਆ ਪਤਾ ਨਹੀਂ 6 ਮਹੀਨੇ ਲੱਗਣਗੇ ਕਿ ਕਿੰਨੇ ਲੱਗਣੇ ਹਾਂ ਹਾਂਜੀ ਕਲਕੱਤੇੋਂ ਬਣਦਾ ਸੀ ਜਾ ਕੇ ਜੀ ਉਹ ਮੈਂ ਕੁਦਰਤੀ ਇੱਥੋਂ ਨਾ ਦਸੰਬਰ ਦੇ ਮਹੀਨੇ ਵਿੱਚ ਚੰਨ ਨੂੰ ਮਿਲਣ ਚਲਾ ਗਿਆ ਅੱਛਾ ਗਿਆ ਤੇ ਮੈਨੂੰ ਚੰਨ ਦੂਰੋਂ ਦੇਖ ਕੇ ਕਹਿੰਦਾ ਮਸਤਾਨਿਆ ਤੈਨੂੰ ਵਧਾਈਆਂ ਭਾਈ ਮੈਂ ਕਿਹਾ ਕਾ ਦੀ ਆ ਜੀ ਕਹਿੰਦਾ ਜਿਹੜਾ ਆਪਾਂ ਕੰਮ ਕੀਤਾ ਉਹ ਸਪੂਰਨ ਹੋ ਗਿਆ ਮੈਂ ਕਿਹਾ ਕਿਹੜਾ ਕਹਿੰਦਾ ਰਕੋਰ ਆਪਣਾ ਆ ਗਿਆ ਵਾਹ ਤੇ ਮੰਗ ਵੀ ਬੜੀ ਆ ਉਹ ਜਾਂਦਾ ਰਹਿੰਦਾ ਸੀ ਗੋਤਮ ਦੇ ਕੋਲ ਗੁਪਤਾ ਹੀ ਲੁਧਿਆਣੇ ਲੁਧਿਆਣੇ ਠੀਕ ਆ ਬੜਾ ਤਕੜਾ ਡੀਲਰ ਹੀ ਉਹ ਜੀ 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 ਤੇ ਮੈਨੂੰ ਵੀ ਬੜੀ ਖੁਸ਼ੀ ਹੋਈ ਜੀ ਮੈਂ ਉੱਥੇ ਐਵੇਂ ਖਲੋਤਿਆਂ ਖਲੋਤਿਆਂ ਹੀ ਫੇਉਦਨਾ ਗੱਲ ਕੀਤੀ ਹਾਂਜੀ ਤੇ ਮੈਂ ਜੀ ਇੱਧਰ ਨੂੰ ਆ ਗਿਆ ਅੱਛਾ ਜੀ ਆਣ ਕੇ ਫਿਰ ਮੈਂ ਵੀ ਆਪਣੀ ਲਤਾ ਜੀ ਪਿੰਡ ਰਿਕਾਰਡ ਮਾਰਦੀ ਪਤਾ ਲੱਗ ਗਿਆ ਮਸਾਨੇ ਦਾ ਐਲਪੀ ਆ ਗਿਆ ਤੁਸੀਂ ਖਰੀਦ ਕੇ ਲਿਆਦਾ ਰਿਕਾਰਡ ਦੁਕਾਨ ਤੋਂ ਮੈਂ ਫਿਰ ਲੈਂਦਾ ਨਾ ਮੁੱਲ ਸਾਨੀ ਵਾਲਿਆਂ ਕੋਲੋਂ ਅੱਛਾ ਅੱਛਾ ਤੇ ਮੈਂ ਦਿੱਲੀ ਜਾਂਦਾ ਤੇ ਮੈਨੂੰ ਫੇਰ ਹੀ ਮਿਲਣਾ ਸੀ ਹਾਂਜੀ ਆ ਠੀਕ ਆ ਤੇ ਉਹ ਲਾਗ ਜੀ ਬਹਿਲਾ ਬਹਿ ਹੋ ਗਈ ਜੀ ਅੱਜ ਹੋਰ ਕੱਲ ਹੋਰ ਹਾਂਜੀ ਫੇਰ ਜਿੱਥੇ ਬਾਹਰ ਸਪੀਕਰਾਂ ਚ ਵੱਜਦਾ ਸੀ ਉਥੇ ਫੇਰ ਰੇਡੀਓ ਤੋਂ ਲੱਗ ਪਿਆ ਵੱਜਣਾ ਅੱਛਾ ਜੀ ਜੰਮੂ ਤੋਂ ਵੱਜਣਾ ਫੇਰ ਰੇਡੀਓ ਤੇ ਹੀ ਵੱਜਦੇ ਰਹੇ ਤੁਹਾਡੇ ਕੀ ਹਾਂ ਸੂਰਤਗੜ੍ਹ ਤੋਂ ਵੀ ਵੱਜਣਾ ਅੱਛਾ ਫੇਰ ਆਪਣੇ ਨਗੀਬਾਬਾ ਤੋਂ ਬੜਾ ਵੱਜਦਾ ਰਿਹਾ ਮੇਰਾ ਗਾਣਾ ਏ ਇਹ ਜਦੋਂ ਰਿਕਾਰਡ ਜਦੋਂ ਆਏ ਫਿਰ ਦੂਜਾ ਰਿਕਾਰਡ ਫਿਰ ਤੀਜਾ ਤਿੰਨ ਆਏ ਐਲਪੀ ਤੁਹਾਡੇ ਹਾਂਜੀ ਇਹਨਾਂ ਦੀ ਕੋਈ ਮਿਹਨਤਾਨਾ ਜਿਹਨੂੰ ਰਾਇਲਟੀ ਕਹਿੰਦੇ ਸੀ ਉਹਨਾਂ ਸਮਿਆਂ ਜੋ ਮਿਲਦੀ ਰਹੀ ਕੰਪਨੀ ਵੱਲੋਂ ਇਹਨਾਂ ਦੀ ਰਾਇਲਟੀ ਮੈਨੂੰ ਬੜੀ ਮਿਲੀ ਸੀ ਮੇਰਾ ਰਿਕਾਰਡ ਹੀ ਨਾ ਜਿਹੜਾ ਬੰਗਾ ਨਾ ਸ਼ੰਕਾ ਜੀ ਉਹਦੀ ਰਿਅਲਿਟੀ ਮੈਨੂੰ 26000 ਰੁਪਈਆ ਇਹੀ ਉਦੋਂ ਵਾਹ ਜੀ ਵਾਹ ਬੱਲੇ ਬੱਲੇ ਉਹਨਾਂ ਦੇ ਨਾਲ ਤੇ 26000 ਰੁਪਈਆ ਉਹਨੂੰ ਸਮਝ ਲਓ ਵੀ 26 ਲੱਖ ਵਰਗਾ ਹੀ ਬਿਲਕੁਲ ਕੋਈ ਸ਼ੱਕ ਨਹੀਂ ਹੁਣ ਦੇਤੇ ਉਦੋਂ ਦਾ 40 ਸਾਲ ਪਿੱਛੇ ਚਲ ਜੀਏ ਬਿਲਕੁਲ ਬਿਲਕੁਲ ਹਾਂ ਜੀ ਤੇ ਮੈਂ ਫਿਰ ਉਧਰਲਾ ਫਿਜੂ ਇਲਾਕਾ ਹੀ ਛੱਡ ਦਿੱਤਾ ਅੰਮ੍ਰਿਤਸਰ ਦਾ 50 ਜਗਾ ਡੋਗਾ ਇੱਥੇ ਬਣਾ ਲਈ ਅੱਛਾ ਜੀ ਫੇਰਾ ਨਾਲ ਦਾ ਪਲਾਟ ਹੈ ਉਹ ਮੁੰਡੇ ਆਪਣੇ ਦਾ ਹੀ ਵੱਡੇ ਦਾ ਠੀਕ ਹੈ ਜੀ ਇਤਨਾ ਲੈ ਕੇ ਤੇ ਆਪਣਾ ਗੁਜ਼ਰਗੁਜ਼ਾਰਾ ਕਰੀਦਾ ਆ ਠੀਕ ਆ ਤੇ ਮੁੰਡੇ ਮੰਡੇ ਉਹ ਕੀ ਕਹਿੰਦੇ ਹੁੰਦੇ ਵੀ ਮੁੰਡੇ ਨਹੀਂ ਨਾ ਜਿੱਤਰਾ ਬਣਦੇ ਹੁੰਦੇ ਜੀ ਜੀ ਤੋਂ ਮੁੰਡੇ ਵਾਟਿਆ ਹੀ ਨਹੀਂ ਮੇਰੇ ਬਣੇ ਅੱਛਾ ਜੀ ਤੇ ਹੁਣ ਮੈਂ ਤੇ ਆ ਮਾਈ ਵਿਚਾਰੀ ਇੱਥੇ ਬੈਠੇ ਰਹੀਦਾ ਉਹ ਕਹਿੰਦੇ ਹੁੰਦੇ ਇਹ ਭੈਣਾ ਨੂੰ ਪਣਵਈਏ ਲੈ ਗਏ ਤੇ ਧੀਆਂ ਲੈ ਗਏ ਜਵਾਈ ਜੀ ਤੇ ਪੁੱਤਰ ਸੀ ਉਹ ਨੋਹਾਂ ਖੋਲੇ ਤੇ ਕੱਲੀ ਰਹਿ ਗਈ ਮਾਈ ਹੁਣ ਤੇ ਅਸੀਂ ਇੱਕ ਦੂਜੇ ਨਾਲ ਬੱਸ ਕਰਦੇ ਰਹੀਦਾ ਰੋਣ ਤੇ ਹੁਣ ਚਲੋ ਮਹਾਰਾਜ ਫੇਰ ਵੀ ਤੰਦਰੁਸਤੀ ਬਖਸ਼ੀਏ ਬੜਾ ਕੁਝ ਆ ਸਾਡੇ ਵੀ ਅਰਦਾਸ ਸਾਡੀ ਮਾਫੀ ਤੁਹਾਨੂੰ ਤੰਦਰੁਸਤੀਆਂ ਦੇਵੇ ਮਹਾਰਾਜ ਜੀ ਆਇਆ ਸ੍ਰੀ ਲੀਮਾ ਦੇ ਨਾਲ ਕੀ ਸੁਣਾਦੇ ਰਹੋ ਤਿੰਨ ਐਲ ਪੀ ਰਿਕਾਰਡ ਮੇਰੇ ਉਦੋਂ ਆਏ ਸੀ ਫਿਰ ਤੁਸੀਂ ਕੈਸਰ ਦੌਰ ਲੈ ਆਏ ਕੈਸਟ ਆਈਆਂ ਤੁਹਾਡੀਆਂ ਤੇ ਬਾਅਦ ਵਿੱਚ ਮੈਂ ਇੱਕ ਮਰਜੀ ਜੇ ਜਦੋਂ ਇਹ ਰਿਕਾਰਡਾਂ ਦਾ ਦੌਰ ਖਤਮ ਹੋ ਗਿਆ ਕੰਪਨੀਆਂ ਨੇ ਤੁਹਾਡੇ ਕੋਲ ਪਹੁੰਚ ਬਣਾਈ ਵੀ ਕੈਸਟਾਂ ਕਰੋ ਰਿਕਾਰਡ ਤੁਸੀਂ ਜਾਂ ਕੋਈ ਕੰਪਨੀ ਨੇ ਤੁਹਾਡੇ ਨਾਲ رابطہ ਬਣਾਇਆ ਤੁਸੀਂ ਉਹਨਾਂ ਨਾਲ رابطہ ਬਣਾਇਆ ਵੀ ਮੈਂ ਕੈਸਟ ਰਿਕਾਰਡ ਕਰਾਉਣੀ ਚਾਹਨਾ ਨਹੀਂ ਇਹ ਜਿਹੜੀ ਸਾਡੀ ਕੰਪਨੀ ਸੀ ਨਾ ਜੀ ਇਹ ਗਈ ਹੀ ਵੇਚ ਹਾਂਜੀ ਐਚ ਐਮ ਬੀ ਕੋਲ ਜੀ ਤੇ ਐਚ ਐਮ ਬੀ ਕੋਲ ਤੁਹਾਨੂੰ ਪਤਾ ਬੜੇ-ਬੜੇ ਢਿੱਡਾਂ ਵਾਲੇ ਕਲਾਕਾਰ ਅਹੀਂ ਅੱਛਾ ਜੀ ਤੇ ਉਹ ਮਤਲਬ ਨਹੀਂ ਕਰਦੇ ਫੇਰ ਅਸੀਂ ਆਪਣੀ ਮਨਮਰਜ਼ੀ ਨਾਲ ਹੀ ਨਾ ਹਾਂਜੀ ਜਿਹੜੀ ਕੰਪਨੀ ਸਾਨੂੰ ਚੰਗੀ ਲੱਗਣੀ ਅੱਛਾ ਜੀ ਉਹਦੇ ਉਹਦੇ ਵਿੱਚ ਅਸੀਂ ਕੈਸਟ ਕਰਾਉਣੀ ਕਿਹੜੀਆਂ-ਕਿਹੜੀਆਂ ਕੰਪਨੀਆਂ ਦੇ ਕੈਸਟਾਂ ਆਏ ਨਾ ਕੈਸਟਾਂ ਮੇਰੀਆਂ ਆਈਆਂ ਹੀ ਬੜੀਆਂ ਆਈਆਂ ਹੀ ਹੁਣ ਤੇ ਤੇਤੇ ਹੀ ਭੁੱਲ ਗਏ ਆ ਕਾਡੀਆਂ ਕੈਸਟਾਂ TMC ਕੰਪਨੀ ਤੋਂ ਆਈਆਂ ਇੱਥੋਂ ਰਿੰਪੀ ਤੋਂ ਆਈਆਂ ਜਲੰਧਰ ਤੋਂ ਰਿੰਪੀ ਦੀਆਂ ਸੋਹਣੀ ਕੰਪਨੀ ਜਿਹੜੀ ਵੰਗਾ ਆਪਣੇ ਪਹਿਲੀ ਕੈਸਟ ਮੇਰੀ ਆਈ ਹੀ ਆਉਂਦਾ ਜਾਂਦਾ ਰਹੀਂ ਮੇਰਾ ਜਾਂਦਾ ਰਹੀਂ ਮੇਰਾ ਜਾਂਦਾ ਆਹਦਾ ਟਰੱਕ ਤੇ ਦੂਜਾ ਦੂਜੀ ਹੀ ਇੱਕ ਸੇ ਗੱਡੀ ਯਾਰ ਦੀ ਗੱਡੀ ਯਾਰ ਦੀ ਹਾਂਜੀ ਆ ਫਿਰ ਇੱਕ ਸੇਰ ਹੋਰ ਮੰਗਦਾ ਵੇਖੋ ਵਾਲੀ ਦੁਨੀਆ ਦਾ ਜੀ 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 ਘਰ ਬਾਹਰ ਲਿਟਾ ਕੇ ਤੁਰ ਚੱਲਿਆ ਜੀ ਪੁੱਤਰਾਂ ਦਾ ਦਾਨੀ ਗੜੀ ਵਿੱਚੋਂ ਖਾਲਸੇ ਦਾ ਬਾਨੀ ਜਾ ਰਿਹਾ ਇੱਕੋ ਤੇਗ ਲੈ ਕੇ ਪੁੱਤਰਾਂ ਦਾ ਇਹ ਕੈਸਟਾਂ ਜਦੋਂ ਆਈਆਂ ਕੈਸਟਾਂ ਵਾਲਿਆਂ ਨੇ ਤੁਹਾਨੂੰ ਕੰਪਨੀਆਂ ਨੇ ਦਿੱਤਾ ਮਿਹਨਤਾਂ ਨਾ ਦਿੱਤਾ ਮੈਨੂੰ ਢੇੜੀ ਕੰਪਨੀ ਨਾਲ ਤੇ ਸਿੱਧੀ ਜੀ ਗੱਲ ਹੈ ਅਸੀਂ ਆਪ ਗੱਲ ਕਰਦੇ ਸੀ ਨਾ ਜਾਂ ਉਹਨਾਂ ਨੂੰ ਮਿਲਦੇ ਸੀ ਹਾਂਜੀ ਉਹ ਤਾਂ ਨਹੀਂ ਦਿੰਦੀ ਕੁਝ ਵੀ ਸਾਨੂੰ ਅੱਛਾ ਜੀ ਤੇ ਜਿਹੜੀ ਜਿਹੜਾ ਬੰਦਾ ਕੋ ਸਾਡੇ ਕੋ ਚਾਹਬਾਨ ਮੇਰੇ ਕੋ ਬੜੇ ਆਉਂਦੇ ਸੀ ਅੱਛਾ ਉਹ ਕਿਸੇ ਕੋਲੋਂ ਮੈਂ ਫੇ 30000 ਕੇ ਕੋ 40000 ਰੁਪਇਆ ਮਤਲਬ ਮਿਲਦਾ ਰਿਆ ਮਤਲਬ ਮੈਂ ਲੈਂਦਾ ਸੀ ਤੇ ਮੈਂ ਉਤਰਾ ਕਰਦਾ ਨਹੀਂ ਤੁਹਾਡੇ ਗੀਤ ਚੱਲੇ ਸੋਲੋ ਹਾਂਜੀ ਲੋਕ ਥਾਵਾਂ ਚੱਲੀਆਂ ਤੁਸੀਂ ਧਾਰਮਿਕ ਵੀ ਗਾਇਆ ਹਾਂਜੀ ਤੁਸੀਂ ਦੁਕਾਨਾਂ ਵਾਲੇ ਪਾਸੇ ਆਏ ਉਹਦਾ ਕੀ ਕਾਰਨ ਬਣਿਆ ਦੁਕਾਨੇ ਕਿਉਂ ਗੋਣੇ ਪਏ ਤੁਹਾਨੂੰ ਉਹ ਦੁਕਾਨੇ ਮੈਂ ਫੇਰ ਇਸ ਕਰਕੇ ਮਾਰੇ ਜਿਹਾ ਗਾਏ ਸੀ ਮੈਂ ਕਿਹਾ ਵੀ ਇੱਕ ਤੇ ਨਾ ਚੇਂਜ ਹੋ ਜਾਂਦਾ ਹੋਰ ਸਟੇਜ ਦਾ ਹਾਂਜੀ ਬਾਪਾ ਹੁਣ ਤੇ ਗਾਣੇ ਪਰ ਮੈਂ ਇਹੋ ਜੇ ਨਹੀਂ ਕੋਈ ਮਾੜੇ ਨਹੀਂ ਗਾਏ ਕਿਤੇ ਕਿਤੇ ਲੱਗਦਾ ਵੀ ਤੱਤਾ ਪਾਣ ਮੈਂ ਚੱਲ ਪਿਆ ਨਹੀਂ ਨਹੀਂ ਉਹ ਜੇ ਕਿਤੇ ਹੋਊਗਾ ਵੀ ਤੇ ਕੋਈ ਨਹੀਂ ਮਾੜਾ ਮੋਟਾ ਹੁੰਦਾ ਹੀ ਮਾਦਾਂ ਚ ਕਾਂ ਗਿਆ ਰੀਆਂ ਹੁੰਦੀਆਂ ਹੀ ਆ ਅੱਛਾ ਜੀ ਤੇ ਮਾੜਾ ਮੋਟਾ ਕਿਤੇ ਹੋਇਆ ਹੋਊਗਾ ਠੀਕ ਹੈ ਜੀ ਨਹੀਂ ਤੇ ਮੈਂ ਜਾਣ ਬੁੱਝ ਕੇ ਕੋਈ ਗਲਤੀ ਨਹੀਂ ਕੀਤੀ ਲੋਕ ਰੰਗੀ ਗਾਇਆ ਜਿਆਦਾ ਠੀਕ ਹੈ ਜੀ ਰੇਡੀਓ ਤੇ ਮੈਂ ਸਨ 73 ਤੋਂ ਲੈ ਕੇ ਦੇ 2013 ਵਿੱਚ ਛੱਡਿਆ ਸੀ ਅੱਛਾ ਜੀ ਤੇ ਮਤਲਬ ਉੱਥੇ ਵੀ ਲੋਕ ਗੁਥਾਵਾਂ ਟੀਵੀ ਤੇ ਵੀ ਲੋਕ ਗੁਥਾਵਾਂ ਹੋਰ ਨਹੀਂ ਰੇਡੀਓ ਵਾਲੇ ਬੁਲਾਉਂਦੇ ਅੱਜ ਕੱਲ ਮੈਂ ਫਿਆਪ ਹੀ ਉਹਨਾਂ ਨੂੰ ਵਿਚਾਰਿਆਂ ਨੂੰ ਕਹਿਤਾ ਸੀ ਸਾਡੇ ਸਾਰਾ ਉੱਥੇ ਡਿਪਾਰਟਮੈਂਟ ਵਾਕਬ ਹੀ ਠੀਕ ਠੀਕ ਤੇ ਮੈਂ ਕਹਾ ਵੀ ਆ ਮੈਨੂੰ ਪ੍ਰੋਬਲਮ ਮੈਨੂੰ ਕਹਿੰਦੇ ਵੀ ਜਦੋਂ ਮਰਜੀ ਅੱਛਾ ਆ ਤੁਹਾਡੇ ਆ ਤੇ ਦਰਵਾਜ਼ੇ ਖੁੱਲੇ ਆ ਆਓ ਤੇ ਰੇਡੀਓ ਵਾਲੇ ਜਾਂ ਟੀਵੀ ਵਾਲੇ ਕੋਈ ਮਹਿੰਤਾ ਨਾ ਦਿੰਦੇ ਰਹੇ ਜਦੋਂ ਤੁਸੀਂ ਜਾਂਦੇ ਰਹੇ ਤੁਹਾਨੂੰ ਬੁਲਾਉਂਦੇ ਰਹੇ ਸਾਨੂੰ ਇਹ ਬਕਾਇਦਾ ਤੱਕ ਦਿੰਦੇ ਸੀ ਟੀਵੀ ਵਾਲੇ ਵਾਹ ਦੂਰਦਰਸ਼ਨ ਵਾਲੇ ਉਹਨਾਂ ਸਾਡੀ ਰੇਡੀਓ ਦੀ ਵੀ ਪੇਮੈਂਟ ਪਾ ਕੇ ਅੱਛਾ ਜੀ ਜਿੰਨੇ ਉੱਥੋਂ ਸਾਨੂੰ ਮਿਲਦੇ ਸੀ ਨਾ ਅਸੀਂ ਮੈਂ ਇੱਥੇ ਲੋਕ ਲਈ ਮਿੰਨ ਤੇ 11-1200 ਰੁਪਈਆ ਮਿਲਦਾ ਸੀ ਮੀਆਂ ਮਿੰਟਾਂ ਦਾ ਠੀਕ ਠੀਕ ਉਦੋਂ 20 ਮਿੰਟਨ ਦੇ ਹੀ ਜੀ ਤੇ ਉਹ ਵੀ ਉਹਨਾਂ ਵਿੱਚ ਪਾਉਣਾ ਜੀ ਤੇ ਉਹਨਾਂ 32-3300 ਰੁਪਈਆ ਉਹਨਾਂ ਦੇ ਦੇ ਦੇਣਾ ਠੀਕ ਠੀਕ ਜੀਆਂ ਮੈਂ 15 ਮਿੰਟਾਂ ਦਾ 15 ਮਿੰਟ ਹੁੰਦੇ ਹੀ ਉਦੋਂ ਅੱਛਾ ਤੇ ਹੁਣ ਦਾ ਤੇ ਸਾਹ ਤਾਪਦਾ ਹੀ ਨਹੀਂ ਪਤਾ ਕਿਤੇ ਜਾਈ ਆਈ ਦੇ ਨਹੀਂ ਠੀਕ ਠੀਕ ਆ ਜਿੰਨਾ ਤੁਸੀਂ ਅਜੇ ਤੱਕ ਗਾਇਆ ਅ ਤੁਹੀ ਸੁਣ ਤੋਹ ਤੋਦੇ ਤੋਂ ਤੇ ਠੀਕ ਆ ਮੈਨੂੰ ਜਿੰਨਾ ਤੁਸੀਂ ਗਾਇਆ ਅਜੇ ਤੱਕ ਜਿੰਨੇ ਪ੍ਰੋਗਰਾਮ ਕੀਤੇ ਰਿਕਾਰਡਿੰਗਾਂ ਹੋਈਆਂ ਕੈਸ ਤਾਂ ਤਵੇ ਆਏ ਤੁਸੀਂ ਤੁਹਾਡੀ ਮਾਨਦੀ ਤਸੱਲੀ ਆ ਵੀ ਮੈਂ ਜੋ ਮੈਂ ਮੇਰੀ ਕਲਾ ਨਾਲ ਪਿਆਰ ਟਾਈਮ ਜੀ ਜਿਹੜਾ ਹੁਣ ਮੇਰੇ ਤੇ ਟਾਈਮ ਹੈ ਨਾ ਜੀ ਆ ਜਿਹੜਾ ਜਾਰੀ ਘੜੀ ਮੇਰੇ ਤੇ ਜੀ ਮੈਂ ਇੰਨਾ ਕੋ ਖੁਸ਼ ਹਾਂ ਜੀ ਬਹੁਤ ਜ਼ਿਆਦਾ ਜਿੰਨਾ ਕੋਈ ਮੇਰੇ ਵਰਗਾ ਬੰਦਾ ਚਲੋ ਦੂਜੇ ਜਿਹੜੇ ਕਲਾਕਾਰ ਐ ਨਾ ਵੱਡੇ ਉਹ ਤੇ ਮੈਂ ਮੰਨਦਾ ਬਈ ਵੱਡੇ ਵੀ ਕਾਦੇ ਉਹ ਵੀ ਸਾਡੇ ਸਕੇਲ ਦੇ ਜਿੱਥੇ ਉਹਨਾਂ ਖੜੇ ਹੋਣਾ ਉੱਥੇ ਅਸੀਂ ਮੇਰੇ ਵੀ ਰਿਕਾਰਡ ਆ ਬਿਲਕੁਲ ਬਿਲਕੁਲ ਮੈਂ ਵੀ ਉਹਨਾਂ ਦੇ ਬਰਾਬਰ ਹੀ ਆ ਕੋਈ ਗੱਲ ਸੀਗੀ ਹਾਂ ਜੀ ਤੇ ਬਾਕੀ ਜਿਹੜਾ ਵੀ ਮੈਂ ਇੰਨਾ ਕੋ ਖੁਸ਼ ਹਾਂ ਨਾ ਜੀ ਮੇਰੇ ਪਿਓ ਨੇ ਮੈਨੂੰ ਇੱਕ ਗੱਲ ਕਹੀ ਸੀ ਹਾਂ ਜੀ ਜਦੋਂ ਮੈਂ ਤੁਰਨ ਲੱਗਾ ਹੀ ਨਾ ਹਾਂਜੀ ਉੱਥੋਂ ਪਿੰਡੋਂ ਆਪਣੇ ਠੀਕ ਹੈ ਤੇ ਮੈਨੂੰ ਕਹਿੰਦਾ ਵੀ ਕਾਕਾ ਮੈਂ ਤੈਨੂੰ ਪਿਆਰ ਬੜਾ ਕਰਦਾ ਹੀ ਉਹ ਮੈਂ ਛੋਟਾ ਹੀ ਸਾਰਿਆਂ ਤੋਂ ਅੱਛਾ ਜੀ ਤੇ ਕਹਿੰਦਾ ਕੁਛ ਬਣ ਕੇ ਦਸੀ ਠੀਕ ਠੀਕ ਹੈ ਮੈਂ ਕਿਹਾ ਵੀ ਤੁਸੀਂ ਤੇ ਗਾਉਂਦੇ ਆ ਜਗਰਾਤੇ ਅੱਛਾ ਤੁਹਾਡੇ ਪਿਤਾ ਜੀ ਗਾਉਂਦੇ ਸੀਗੇ ਜਗਰਾਤੇ ਕਰਦੇ ਹੀ ਉਹ ਅੱਛਾ ਤੇ ਮੈਂ ਕਿਹਾ ਵੀ ਮੈਂ ਤੇ ਬਖਰੀ ਲੈਣਿਆ ਅੱਛਾ ਜੀ ਤੇ ਮੈਂ ਕਿਹਾ ਵੀ ਕਰਨ ਮੇਰੇ ਮੂੰਹ ਨਿਕਲ ਗਿਆ ਮੈਂ ਕਿਹਾ ਵੀ ਕਰਨਾ ਦੇ ਮਹਾਰਾਜ ਨੇ ਬਿਲਕੁਲ ਤੇ ਮੈਂ ਕਿਹਾ ਕਰੂਗਾ ਵੀ ਹਾਂਜੀ ਉਹ ਫਿਰ ਮੈਂ ਮਿਹਨਤੀ ਯਾਨੀ ਕੰਨੀ ਕੀ ਕੀਤੀ ਮੈਨੂੰ ਨਹੀਂ ਪਤਾ ਹੁੰਦਾ ਵੀ ਦੁਪਹਿਰ ਆ ਠੀਕ ਆ ਮੈਨੂੰ ਨਹੀਂ ਪਤਾ ਹੁੰਦਾ ਵੀ ਰਾਤ ਆ ਠੀਕ ਆ ਮੈਨੂੰ ਨਹੀਂ ਪਤਾ ਵੀ ਬੱਤੀ ਆਉਂਦੀ ਆ ਜਾਂ ਨਹੀਂ ਆਉਂਦੀ ਠੀਕ ਠੀਕ ਚਲ ਅੰਦਰ ਵੜ ਕੇ ਤੇ ਜੋ ਵੀ ਮਤਲਬ ਹੋਣਾ ਘੰਟਾ 2 ਘੰਟੇ ਜਿੱਦੋਂ ਲਾਉਣੇ ਠੀਕ ਆ ਮਨ ਦੀ ਤਸੱਲੀ ਹੋਣੀ ਫੇਰ ਰੋਟੀ ਪਾਣੀ ਖਾਣਾ ਠੀਕ ਆ ਤੇ ਮੈਂ ਬੜਾ ਖੁਸ਼ ਹਾਂ ਤੁਹਾਡੇ ਅਰਗੇ ਸੱਜਣਾ ਦੇ ਕਿਤੇ ਮੈਨੂੰ ਦਰਸ਼ਨ ਹੋਣੇ ਸੀ ਇੱਥੇ ਕਿੱਥੇ ਤਰਨ ਤਾਰਨ ਤੇ ਕਿੱਥੇ ਜਲੰਧਰ ਜੀ ਤੁਹਾਡੇ ਦਰਸ਼ਨ ਕਰਵਾਸਤੇ ਆਏ ਆਂ ਤੇ ਹੁਣ ਦੇਖੋ ਤੁਸੀਂ ਮੈਨੂੰ ਆਪ ਕਹਿ ਕੇ ਕਿ ਅਸੀਂ ਆ ਰਹੇ ਆਂ ਜੀ ਮਸਤਾਨਾ ਜੀ ਮਿਹਰਬਾਨੀ ਜੀ ਤੁਸੀਂ ਸਾਨੂੰ ਟਾਈਮ ਦਿੱਤਾ ਉਹ ਦਰਸ਼ਕੋ ਅਜਾ ਹੀ ਹਿਰੇ ਜਿਹੜੇ ਸਾਹਮਣੇ ਯੋਗ ਨੇ ਹਾਲਾਤ ਬਹੁਤੇ ਸਾਜ਼ਗਾਰ ਨਹੀਂ ਗੇ ਘਰ ਦੇ ਤੁਸੀਂ ਵੇਖ ਰਹੇ ਹੋ ਜਿਹੜੇ ਕਮਰੇ ਦੇ ਵਿੱਚ ਰਹਿ ਰਹੇ ਜਿਹੜੇ ਮਕਾਨ ਦੇ ਵਿੱਚ ਰਹਿ ਰਹੇ ਆ ਉਹ ਤੁਸੀਂ ਪਿੱਛੇ ਵੇਖ ਰਹੇ ਹੋ ਬੈਕਗਰਾਉਂਡ ਤੇ ਪਲਾਸਟਰ ਵੀ ਨਹੀਂ ਹੋਇਆ ਮਕਾਨ ਪਰ ਦਿਲ ਦੇ ਬਹੁਤ ਅਮੀਰ ਨੇ ਦਿਲੋਂ ਕਹਿ ਰਿਹਾ ਵੀ ਮੈਂ ਬਹੁਤ ਖੁਸ਼ ਆ ਮੈਂ ਸੰਤੁਸ਼ਟ ਆ ਜਿੰਨਾ ਕੰਮ ਕੀਤਾ ਜ਼ਿੰਦਗੀ ਦੇ ਵਿੱਚ ਜਿੰਨੀ ਮੇਰੀ ਪ੍ਰਮਾਤਮਾ ਨੇ ਮੈਨੂੰ ਕਲਾ ਦੀ ਦੇਣ ਬਖਸ਼ੀ ਮੈਂ ਉਹ ਲੋਕਾਂ ਦੇ ਵਿੱਚ ਵੰਡੀ ਤੇ ਮੈਂ ਉਹਦੇ ਤੋਂ ਖੁਸ਼ ਆ ਅਜੇ ਜਿਹੜਾ ਦੇ ਲਿਆ ਹੌਸਲਾ ਆ ਇਹ ਕਿਸੇ ਕਿਸੇ ਦੇ ਹਿੱਸੇ ਆਂਦਾ ਐਡਾ ਬਲੰਦ ਹੌਸਲਾ ਸੋ ਮਸਤਾਨਾ ਜੀ ਦੇ ਜਿਹੜੇ ਹੌਸਲੇ ਅਜੇ ਵੀ ਅਕਲ ਨੇ ਬਲੰਦ ਨੇ ਸੋ ਉਹ ਕਹਿੰਦੇ ਵੀ ਮੈਂ ਆਪਦੀ ਜ਼ਿੰਦਗੀ ਤੋਂ ਆਪਦੇ ਕੰਮ ਤੋਂ ਖੁਸ਼ ਆ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਹ ਅਜੇ ਜਿਹੜੇ ਸਾਡੇ ਫਨਕਾਰ ਨੇ ਮਿਹਨਤਾਂ ਕੀਤੀਆਂ ਜਿਨ੍ਹਾਂ ਨੇ ਜਿਨ੍ਹਾਂ ਦੇ ਰਿਕਾਰਡ ਤਵੇ ਤੁਸੀਂ ਸੁਣਦੇ ਵੱਡੇ ਹੋਏ ਹੋ ਸਾਡੇ ਵਾਂਗੂ ਸੁਰਤ ਸੰਭਾਲਣ ਤੋਂ ਲੈ ਕੇ ਹੁਣ ਤੱਕ ਇਹ ਸਾਰੇ ਆਪਾਂ ਇਹਨਾਂ ਦੀ ਜਿੰਨੀ ਵੱਧ ਤੋਂ ਵੱਧ ਹੋ ਸਕਦਾ ਆ ਵੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ ਸੋ ਸਾਰੇ ਜਣੇ ਆਪਾਂ ਸੰਭਾਲਣ ਦਾ ਯਤਨ ਕਰੀਏ ਜੈ ਹਿਰਿਆ ਨੂੰ ਸੋ ਸਾਡੀ ਇਹ ਬੇਨਤੀ ਅਸੀਂ ਮਸਤਾਨਾ ਜੀ ਦਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੇ ਕੋਈ ਮਦਦ ਕਰਨੀ ਚਾਹੁੰਦਾ ਹੋਵੇ ਇਹਨਾਂ ਦੀ ਅਜਾਏ ਫਨਕਾਰਾਂ ਦੀ ਤੁਸੀਂ ਇਹਨਾਂ ਨਾਲ رابطہ ਬਣਾ ਸਕਦੇ ਹੋ ਸਿੱਧਾ